ਚੱਲ ਵੀ ਚੱਲ ਲਵਲੀ, ਚੱਲ ਲਵਲੀ ਗੋਭੀ, ਬਾਬਾ ਮਿਹਰ ਕਰੇ ਰੱਖ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ। ਸੋ ਹਰ ਸਾਲ ਦੀ ਤਰ੍ਹਾਂ ਆਪਾਂ 13 ਪੋਹ ਨੂੰ ਗਿੱਲਾਂ ਦੇ ਰਾਹ ਤੇ ਲੰਗਰ ਲਾਉਂਦੇ ਹੁੰਦੇ ਆ। ਸੋ ਅੱਜ ਕੋਟਕਪੂਰੇ ਆਏ ਸੀ ਮੈਂ ਤੇ ਲਵਲੀ, ਤੇ ਆਪਾਂ ਸਬਜ਼ੀ ਸਾਰੀ ਇੱਧਰੋਂ ਬਾਏ ਕਰ ਲਈ ਆ, ਗੋਭੀ, ਗਾਜਰਾਂ, ਮਟਰ, ਆਲੂ ਤੇ ਗੰਢੇ। ਸੋ ਅੱਜ ਹੈਗਾ ਸ਼ੁੱਕਰਵਾਰ।
ਸ਼ੁੱਕਰਵਾਰ।
ਕੱਲ੍ਹ ਨੂੰ ਸ਼ਨੀਵਾਰ ਆਪਾਂ ਲੰਗਰ ਲਾਉਣਾ ਗਿੱਲਾਂ ਦੇ ਰਾਹ ਤੇ। ਸੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬੇਨਤੀ ਆ ਵੀ ਜਰੂਰ ਆਇਆ ਜੋ, ਸੇਵਾ ਕਰਿਆ ਜੋ ਤੇ ਗੁਰੂ ਕੇ ਲੰਗਰ ਛਕਿਆ ਜੋ। ਤੇ ਬਾਬੇ ਨਾਨਕ ਦੀ ਕਿਰਪਾ ਨਾਲ, ਉਹ ਦਸਵੇਂ ਪਾਤਸ਼ਾਹ ਦੀ ਕਿਰਪਾ ਨਾਲ ਹੀ ਲੰਗਰ ਲਾਈਦਾ। ਸੋ ਸਾਰਿਆਂ ਦੀ ਸੰਗਤ ਦੇ ਸੰਯੋਗ ਦੇ ਨਾਲ ਲੰਗਰ ਲਾਈਦਾ। ਸੋ ਆਪਾਂ ਤਾਂ ਕੁਝ ਵੀ ਨਹੀਂ ਹੈਗੇ, ਉਹ ਕਰਨ ਕਰਾਉਣ ਵਾਲਾ ਰੱਬ ਆ।
ਰੱਬ ਆ।
ਸੋ ਹੁਣ ਆਪਾਂ ਸਾਰੀ ਖਰੀਦਦਾਰੀ ਕਰ ਲਈ ਆ ਤੇ ਹੁਣ ਆਪਾਂ ਜਾ ਕੇ ਅੱਜ ਲਾਉਂਦੇ ਆ। ਸ਼ਾਮ ਨੂੰ ਸਾਰੀ ਤਿਆਰੀ ਹੋ ਜੂ, ਹਨਾ?
ਤਿਆਰੀ ਹੋ ਜਾਣੀ, ਸਾਰੀ ਤਿਆਰ ਹੋ ਜਾਣੀ।
ਅੱਜ ਸ਼ਾਮ ਨੂੰ ਸਾਰੀ ਤਿਆਰੀ ਹੋ ਜੂਗੀ ਤੇ ਕੱਲ੍ਹ ਨੂੰ ਸਵੇਰੇ 9 ਵਜੇ ਨੂੰ ਲੰਗਰ ਸ਼ੁਰੂ ਹੋ ਜੂਗਾ।
ਸ਼ੁਰੂ ਹੋ ਜੂਗਾ।
ਸੋ ਬਾਬੇ ਨਾਨਕ ਦੀ ਮਿਹਰ ਆ। ਸੋ ਮੈਂ ਤੇ ਲਵਲੀ ਹੁਣ ਸਾਰਾ ਲੈ ਕੇ ਚੱਲੇ, ਨਾਲ ਚਾਹ ਪਾਣੀ ਦੇ ਵੀ ਲੰਗਰ ਚੱਲਣਗੇ, ਪ੍ਰਸ਼ਾਦੇ ਪਾਣੀ ਦੇ ਲੰਗਰ ਚੱਲਣਗੇ। ਸੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 13 ਪੋਹ 27 ਦਸੰਬਰ ਨੂੰ ਗੁਰੂ ਕੇ ਲੰਗਰ ਲਾਏ ਜਾਣਗੇ। ਸੋ ਆਪਾਂ ਹੋਰ ਤਾਂ ਕੁਝ ਵੀ ਨਹੀਂ ਕਰ ਸਕਦੇ, ਇੱਕ ਲੰਗਰ ਲਾ ਕੇ ਇੱਕ ਐਂ ਹੁੰਦਾ ਸੇਵਾ ਹੋ ਜਾਂਦੀ ਆ ਸਾਰਿਆਂ ਦੀ।
ਸੇਵਾ ਹੋ ਜਾਂਦੀ ਆ।
ਚਲੋ ਜਿਨ੍ਹਾਂ ਨੇ ਦਸਵੰਧ ਕੱਢਣਾ ਹੁੰਦਾ ਉਹ ਹੋ ਜਾਂਦਾ। ਸੋ ਬਾਕੀ ਤਾਂ ਇਹ ਚੱਲਦਾ ਹੀ ਰਹਿੰਦਾ। ਇਹਨਾਂ ਸ਼ਹੀਦਾਂ ਸਿੰਘਾਂ ਨੂੰ ਇੱਕ ਆਪਾਂ ਯਾਦ ਕਰ ਲੈਂਦੇ ਇੰਨੇ ਬਹਾਨੇ ਦੇ ਨਾਲ, ਹਨਾ, ਵੀ ਯਾਦ ਹੋ ਜਾਂਦਾ। ਸਾਰੇ ਲੋਕ ਚਲੋ ਸੇਵਾ ਕਰਦੇ ਆ, ਹਨਾ, ਤੇ ਸੇਵਾ ਭਾਵਨਾ ਦੇ ਨਾਲ ਖੁਸ਼ੀਆਂ ਮਿਲਦੀਆਂ। ਚਲੋ ਬਾਬਾ ਨਾਨਕ ਮਿਹਰ ਕਰੇ, ਸੁੱਖ ਸ਼ਾਂਤੀ ਨਾਲ ਇਹ ਲੰਗਰ ਇਦਾਂ ਹੀ ਲੱਗਦੇ ਰਹਿਣ। ਤੇ ਇਹ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਲੰਗਰ ਲੱਗਦੇ ਹੀ ਰਹਿਣਗੇ। ਸੋ ਚਲੋ ਫਤਿਹਗੜ੍ਹ ਸਾਹਿਬ ਸਾਡੇ ਤੋਂ ਨਹੀਂ ਜਾਇਆ ਗਿਆ, ਸੋ ਅਸੀਂ ਕਿਹਾ ਚਲੋ ਪਿੰਡ ਹੀ ਆਪਾਂ ਸੇਵਾ ਕਰਦੇ ਹਾਂ ਲੰਗਰਾਂ ਦੀ। ਤੇ ਹੁਣ ਆਪਾਂ ਸਾਰਾ ਸਮਾਨ ਕਰ ਲਿਆ ਬਾਏ, ਤੇ ਬਾਬਾ ਨਾਨਕ ਮਿਹਰ ਕਰੇ, ਜਿੰਨੇ ਜੋਗੇ ਆ ਸਾਰਿਆਂ ਨੇ ਸੇਵਾ ਕੀਤੀ ਵੱਧ ਚੜ੍ਹ ਕੇ। ਬਾਕੀ ਅੱਜ ਅਸੀਂ ਸ਼ਾਮ ਨੂੰ ਸਮਾਨ ਸਮੂਨ ਹੁਣ ਜਾ ਕੇ ਇਕੱਠਾ ਕਰਨਾ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ, ਟਾਈਮ 6:15 ਹੋ ਗਿਆ। ਅਸੀਂ 5 ਕੁ ਵਜੇ ਆਪਾਂ ਪਹੁੰਚ ਗਏ ਸੀ, ਹਨਾ?
5 ਵਜੇ, ਹਾਂ।
5 ਵਜੇ ਪਹੁੰਚ ਗਏ ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ। ਲਓ ਬਈ ਘਰੇ ਆ ਗਏ ਆ, ਟਾਈਮ 7:30 ਹੋ ਗਿਆ। ਸਬਜ਼ੀ ਲਾਹ ਆਂਦੀ ਆਪਾਂ ਤੇ ਸਾਰਾ ਓਕੇ ਕਰ ਆਂਦਾ। ਤੇ ਇੱਕ ਗੱਲ ਹੋਰ ਸ਼ੇਅਰ ਕਰਦਾ ਵੀ ਰੇਟ ਦਾ ਇੰਨਾ ਫਰਕ ਆ ਨਾ, ਪੁੱਛੋ ਕੋਈ ਨਾ। ਮਟਰ ਅਸੀਂ ਲੈ ਕੇ ਆਂਦੇ 20 ਕੁ ਰੁਪਈਏ ਕਿਲੋ, ਤੇ ਇੱਥੇ ਵੇਖ ਲਓ 60 ਰੁਪਈਏ ਮਿਲਦੇ, 50 ਰੁਪਈਏ, 50-60 ਰੁਪਈਏ, 40 ਰੁਪਈਏ ਨਾ 1 ਕਿਲੋ ਮਗਰ ਕੱਢੀ ਜਾਂਦੇ ਆ। ਤੇ ਜਿਹੜੇ ਸਬਜ਼ੀ ਵੇਚਦੇ ਆ ਬਾਈ, ਉਹ ਕਿਆ ਗੱਲਾਂ ਬਾਤਾਂ ਹੀ ਆ, ਸਬਜ਼ੀ 'ਚ ਬਾਹਲਾ ਪੈਸਾ ਯਾਰ, ਡਬਲ ਨਹੀਂ ਕੱਢਦੇ, ਚੌਗਣੇ ਪੈਸੇ ਕੱਢੀ ਜਾਂਦੇ ਸਬਜ਼ੀ ਮਗਰ। ਤੇ ਗੋਭੀ ਮਿਲੀ ਆ ਸਾਨੂੰ 4 ਰੁਪਈਏ ਕਿਲੋ, 3 ਰੁਪਈਏ ਸ਼ਾਇਦ, 100 ਰੁਪਈਏ ਦੀ 29-30 ਕਿਲੋ ਮਿਲੀ। ਤੇ ਤੁਸੀਂ ਹਿਸਾਬ ਲਾ ਲਓ, ਉੱਥੇ ਆਲੂ ਮਿਲੇ ਆ ਸਾਨੂੰ 15 ਕੁ ਰੁਪਈਏ, ਵਧੀਆ ਛਾਂਟ ਕੇ ਆਲੂ ਜਿਹੜੇ ਲਏ ਆ, ਯਾਨੀ ਗੱਟਾ ਤਾਂ ਬਹੁਤ ਹੋਰ ਵੀ ਸਸਤਾ। ਆਪਾਂ ਤਾਂ 15-20 ਕਿਲੋ ਲੈਣੇ ਸੀ, ਅਸੀਂ ਵਧੀਆ ਲਾਲ ਆਲੂ ਲੈ ਕੇ ਆਂਦੇ, ਉਹ ਵੀ ਧੋਤੇ ਬਿਨਾਂ ਮਿੱਟੀ ਤੋਂ, ਤੇ ਸਾਨੂੰ ਮਿਲ ਗਏ ਉਹ 12 ਤੋਂ 15 ਕੁ ਰੁਪਈਏ ਕਿਲੋ ਮਿਲੇ ਆ।
ਗੰਢਾ ਬਾਹਰ ਜਿਹੜਾ ਟੌਪ ਦਾ 40 ਰੁਪਏ ਵਿਕਦਾ ਤੇ ਉੱਥੇ ਸਿਰਫ ਹੀ 18-20 ਰੁਪਏ ਵਿਕਦਾ। ਹਾਂ, ਉਦੋਂ ਹੀ ਲਾ ਲਈਂ। ਚੱਲ ਹੁਣ ਤੂੰ ਤੋਰੀ ਚੱਲ, ਬਸ, ਬਸ, ਬਸ। ਲਓ ਜੀ, ਹੁਣ ਕਹਿੰਦੇ ਖੇਤ ਗੇੜਾ ਕਢਾ ਕੇ ਲਿਆਓ, ਸੜਕ ਹੀ ਸੜਕ। ਤੇ ਅੱਜ ਅਸੀਂ ਹੁਣ ਚੱਲਦੇ ਆਂ। ਖੁਸ਼ਾ ਸਾਡਾ ਐਕਸਪਰਟ ਹੋ ਚੱਲਿਆ। ਖੁਸ਼ਾ ਸਾਡਾ ਸਾਹ ਨਹੀਂ ਰਲਣ ਦਿੰਦਾ। ਇੱਕ ਅਸੀਂ ਆਲੂ ਵਾਲੇ ਪਰਾਂਠੇ ਖਾ ਕੇ ਆਏ ਆਂ। ਖੁਸ਼ਾ ਸਾਡਾ ਅੱਗੇ ਦਾ ਅੱਗੇ। ਖੁਸ਼ੇ, ਓਕੇ ਹਨਾ? ਆ ਵਧੀਆ ਸਾਡੇ ਰਾਹ ਬਣ ਗਈ ਸੜਕ। ਤੇ ਊਂ ਤਾਂ ਵੈਸੇ ਟ੍ਰੈਫਿਕ ਤਾਂ ਹੁੰਦਾ ਜ਼ਿਆਦਾ ਹੀ, ਬਾਕੀ ਚੱਲ ਕੋਈ ਨਹੀਂ। ਇੱਥੋਂ ਚੜ੍ਹਾਈ ਪੈਂਦੀ, ਲੱਗਦਾ ਜ਼ੋਰ ਆ, ਸਾਹ ਲੈ ਲਈਂ। ਲਓ ਵੀ ਵਾਪਸੀ ਤੇ ਹੁਣ ਦਿਲਪ੍ਰੀਤ ਦੀ ਵਾਰੀ ਆ ਗਈ ਆ।
ਹਾਂਜੀ।
ਖੁਸ਼ਾ ਮੇਰੇ ਨਾਲ, ਮੈਂ ਕਿਹਾ ਖੁਸ਼ੀ। ਚਲੋ ਸੱਚੀ, ਚੱਲ ਵਧੀਆ ਹੋ ਗਿਆ, ਨਾਲੇ ਖੇਤ ਗੇੜਾ ਵੱਜ ਗਿਆ, ਨਾਲੇ ਸੜਕ ਬਣੀ ਵਧੀਆ। ਧਿਆਨ ਨਾਲ ਚੰਗਾ, ਬਸ ਅੱਗੋਂ ਸਿੱਧੇ ਲਈ ਜਾਣਾ, ਉਹਨੇ ਆਪੇ ਕਰ ਲੈਣਾ ਗੱਡੀ ਨੂੰ ਸਾਈਡ ਤੇ। ਟੈਨਸ਼ਨ ਨਹੀਂ ਲੈਣੀ, ਡਰਨਾ ਨਹੀਂ ਆ। ਦੱਸ ਦੀ।
ਚੰਗਾ, ਚੰਗਾ।
ਲਓ ਜੀ। ਹਾਂਜੀ, ਪ੍ਰਸ਼ਾਦੇ ਪਾਣੀ ਦਾ, ਪ੍ਰਸ਼ਾਦਾ ਪਾਣੀ ਵੀ, ਚਾਹ ਪਾਣੀ ਵੀ।
ਠੀਕ ਹੈ ਜੀ।
ਹਾਂਜੀ, ਇਧਰੋਂ ਆਏ ਲੱਕੀ ਦੇ ਟੈਂਟ ਤੇ। ਸਤਿ ਸ੍ਰੀ ਅਕਾਲ ਬਾਈ, ਠੀਕ ਠਾਕ? ਇਹਦੀ ਬਾਈ ਦੀ ਫ੍ਰੀ ਸੇਵਾ ਹੁੰਦੀ ਆ ਬਈ, ਕਦੇ ਵੀ ਰੁਪਈਆ ਨਹੀਂ ਮੰਗਿਆ। ਤੇ ਇਹਦੀ ਵੀ ਬਹੁਤ ਵੱਡੀ ਮਹਾਨ ਸੇਵਾ। ਸੋ ਹੁਣ ਅਸੀਂ ਸਮਾਨ ਲੈ ਕੇ ਬਈ ਚੱਲੇ ਆਂ। ਲਦਾ ਵੀ ਵਿਚਾਰਾ ਆਪਦਾ। ਤੂੰ ਉਹਨੇ ਤਾਂ ਚੱਲ ਚੱਕ ਲਿਆ, ਤੂੰ ਤਾਂ ਮਾੜਾ ਮੋਟਾ ਹੁਣ ਹੱਥ ਲਾ ਲਾ ਨਾ, ਤੂੰ ਤਾਂ ਮਾੜਾ ਮੋਟਾ ਹਿੰਮਤ ਕਰ। ਸੋ ਸਬਜ਼ੀ ਸੁਬਜ਼ੀ ਦਾ ਸਾਰਾ ਕੱਟੀ ਪਈ ਆ, ਸਾਰੀ ਸੇਵਾ ਕੀਤੀ ਪਈ ਆ। ਹੁਣ ਜਾ ਕੇ ਆਪਾਂ ਸਮਾਨ ਲਾਹਦੇ ਆਂ। ਮਿਸਤਰੀ ਸਾਹਿਬ ਵੀ ਆ ਗਿਆ ਸੇਵਾ ਕਰਾਉਣ। ਡਾਲਾ ਨਾ ਖੋਲ੍ਹੀਂ ਬਈ। ਗਿਣ ਲਓ, ਗਿਣ ਲਓ ਕੱਪ। ਹਾਂ, ਜੱਗ ਵੀ ਹੋ ਗਏ, ਟਰੇਆਂ ਵੀ ਹੋ ਗਈਆਂ। ਭੱਠੀ ਪਾਈਪਾਂ ਲਿਆਓ ਹੁਣ। ਆ ਗਿਣ ਲਾ ਸੇਠ ਕਿੰਨੇ। ਹਾਂ ਬਾਈ, ਲੈ ਬਾਈ ਲਵਲੀ, ਲਾਹ ਦਿਓ ਕੇਰਾਂ ਸਮਾਨ ਸਾਰਾ। ਵਾਹਿਗੁਰੂ ਬਾਬਾ ਮਿਹਰ ਕਰੇ। ਇਹ ਲਓ ਜੀ, ਲਓ ਜੀ, ਇੱਧਰ ਬਲਵੀਰ ਕੇ ਘਰੇ ਰਖਾਈ ਜਾਂਦੇ ਆ, ਜਗਜੀਤ ਕੇ। ਇੱਥੇ ਆਪਾਂ ਸਵੇਰੇ ਟੈਂਟ ਲਾ ਦਾਂਗੇ। ਲਓ ਬਾਈ ਜੀ, ਲਵਲੀ ਜੀ। ਲਓ ਜੀ, ਹੁਣ ਪਹੁੰਚ ਗਏ ਗੁਰੂ ਘਰੇ। ਹੁਣ ਇੱਧਰ ਕਰਦੇ ਸੇਵਾ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਆ। ਬਲੌਰਾ ਸਿੰਘ ਜੀ ਬੈਠੇ ਆ, ਬੀਬੀਆਂ ਸੇਵਾ ਕਰ ਰਹੀਆਂ।